ਇੱਕ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੇ ਨਾਲ ਜੁੜਦਾ ਹੈ, ਜਿਨ੍ਹਾਂ ਮਨੁੱਖਾਂ ਦਾ ਇੱਕ ਅਕਾਲ ਪੁਰਖ ਪਰਮਾਤਮਾ ਦੇ ਉੱਤੇ ਭਰੋਸਾ ਹੈ ਤੇ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਉਹਨਾਂ ਨੂੰ ਕਦੇ ਵੀ ਡੋਲਣ ਨਹੀਂ ਦਿੰਦਾ ਗਾ, ਉਹਨਾਂ ਨੂੰ ਕਦੇ ਤੱਤੀ ਵਾ ਨਹੀਂ ਲੱਗਣ ਦਿੰਦਾ ਤੇ ਆਪਣਾ ਹੱਥ ਰੱਖ ਕੇ ਉਹਨਾਂ ਨੂੰ ਸੰਸਾਰ ਦੇ ਵਿੱਚੋਂ ਬਚਾ ਲੈਂਦਾ। ਏਕ ਨਾਮ ਜਿਸ ਮਨ ਵਸੈ, ਦੁੱਖ ਦਰਦ ਸਭ ਤਾਂ ਕਾ ਨਸੇ। ਕਿ ਜਿਨ੍ਹਾਂ ਮਨੁੱਖਾਂ ਦੇ ਹਿਰਦੇ ਦੇ ਵਿੱਚ ਇੱਕ ਅਕਾਲ ਪੁਰਖ ਪਰਮਾਤਮਾ ਵਸ ਗਿਆ, ਕਿਉਂਕਿ ਅਕਾਲ ਪੁਰਖ ਪਰਮਾਤਮਾ ਏਡਾ ਦਿਆਲੂ ਕਿਰਪਾਲੂ ਆ, ਆਪਣਾ ਹੱਥ ਰੱਖ ਕੇ ਆਪਣੇ ਸੇਵਕਾਂ ਦੀ, ਆਪਣੇ ਭਗਤਾਂ ਦੀ ਲਾਜ ਰੱਖਦਾ। ਦੁਬਈ ਦੇ ਵਿੱਚ ਇੱਕ ਪਰਿਵਾਰ ਜਿਹੜਾ ਬਹੁਤ ਪੜ੍ਹਿਆ ਲਿਖਿਆ, ਉਹ ਸਾਰਾ ਪਰਿਵਾਰ ਜਿਹੜਾ ਡਾਕਟਰ ਹੈ। ਉਹਨਾਂ ਨੇ ਦਾਸ ਨੂੰ ਫੋਨ ਕੀਤਾ, ਕਹਿਣ ਲੱਗੇ ਭਾਈ ਸਾਹਿਬ ਛੁੱਟੀ ਦਾ ਦਿਨ ਸੀ, ਸਾਰੇ ਪਰਿਵਾਰ ਨੇ ਰਲ ਕੇ ਸਲਾਹ ਬਣਾਈ ਕਿ ਅੱਜ ਛੁੱਟੀ ਦਾ ਦਿਨ ਹੈ, ਅੱਜ ਸਾਨੂੰ ਗੁਰਦੁਆਰੇ ਜਾਣਾ ਚਾਹੀਦਾ। ਤੇ ਉਹ ਕਹਿਣ ਲੱਗੇ ਭਾਈ ਸਾਹਿਬ ਗੁਰਦੁਆਰਾ ਜਿਹੜਾ ਸਾਡੇ ਘਰ ਤੋਂ ਕੋਈ ਤਕਰੀਬਨ ਜਿਹੜਾ 30-40 ਕਿਲੋਮੀਟਰ ਦੂਰ ਸੀ। ਕਹਿਣ ਲੱਗੇ ਕਿ ਸਾਡੀ ਬੇਟੀ ਕਹਿਣ ਲੱਗੇ ਕਿ ਮਾਮਾ ਸਾਨੂੰ ਗੁਰੂ ਘਰ ਵਿੱਚ ਜਾਣਾ ਚਾਹੀਦਾ। ਕਹਿਣ ਲੱਗੇ ਕਿ ਅਸੀਂ ਸਾਰਾ ਪਰਿਵਾਰ ਤਿਆਰ ਹੋਏ ਭਾਈ ਸਾਹਿਬ ਤੇ ਅਸੀਂ ਗੱਡੀ ਵਿੱਚ ਬੈਠ ਕੇ, ਸ਼ਾਮਾਂ ਦਾ ਸਮਾਂ ਸੀ, ਹਜੇ ਅਸੀਂ 3-4 ਕਿਲੋਮੀਟਰ ਹੀ ਗਏ ਸਾਂ। ਕਹਿਣ ਲੱਗਾ ਭਾਈ ਸਾਹਿਬ ਮੇਰੀ ਬੇਟੀ ਕਹਿਣ ਲੱਗੀ ਕਿ ਪਾਪਾ ਜਿੰਨੇ ਚਿਰ ਤੱਕ ਆਪਾਂ ਗੁਰੂ ਘਰ ਵਿੱਚ ਪਹੁੰਚਣਾ ਉਨੇ ਚਿਰ ਤੱਕ ਰਹਿਰਾਸ ਹੋ ਜਾਣੀ ਆ ਤੇ ਆਪਾਂ ਰਹਿਰਾਸ ਜਿਹੜੀ ਗੱਡੀ ਦੇ ਵਿੱਚ ਸ਼ੁਰੂ ਕਰ ਦਈਏ। ਤੋਂ ਕਹਿਣ ਲੱਗਾ, ਕਹਿੰਦਾ ਭਾਈ ਸਾਹਿਬ ਸਮੁੱਚੇ ਪਰਿਵਾਰ ਨੇ ਰਹਿਰਾਸ ਸਾਹਿਬ ਦਾ ਪਾਠ ਜਿਹੜਾ ਗੱਡੀ ਦੇ ਵਿੱਚ ਸ਼ੁਰੂ ਕਰ ਦਿੱਤਾ। ਕਹਿੰਦਾ ਅਸੀਂ ਪਾਠ ਕਰਦੇ ਕਰਦੇ ਜਿਹੜੇ ਅੱਗੇ ਤੁਰੇ ਜਾ ਰਹੇ ਸਾਂ, ਸਾਡੇ ਨਾਲ ਅਜੀਬ ਘਟਨਾ ਵਾਪਰੀ। ਕਹਿੰਦਾ ਘਟਨਾ ਇਹ ਸੀ ਕਿ ਅਸੀਂ ਗੱਡੀ ਚਲਾ ਰਹੇ ਸਾਂ, ਆਪਣੇ ਧਿਆਨ ਇੱਕ ਜਿਹੜੀ ਅਗਲੇ ਬੰਨੇ ਗੱਡੀ ਆ ਰਹੀ ਸੀ ਜਿਸ ਨੂੰ ਅਸੀਂ ਹਮਰ ਕਹਿੰਦੇ ਹਾਂ, ਬਹੁਤ ਸਪੀਡ ਦੇ ਵਿੱਚ ਆ ਰਹੀ ਸੀ ਤੇ ਉਹ ਸਿੱਧੀ ਲਿਆ ਕੇ ਸਾਡੇ ਵਿੱਚ ਵੱਜੀ ਲਿਆ। ਕਹਿਣ ਲੱਗੇ ਤੇ ਗੱਡੀ ਤੇ ਕੰਟਰੋਲ ਹੋ ਗਈ, ਪਰਿਵਾਰ ਬਚ ਗਿਆ, ਪਰ ਉਹ ਜਿਹੜੀ ਗੱਡੀ ਐਡੀ ਭਾਰੀ ਸੀ, ਵੱਡੀ ਗੱਡੀ ਸੀ, ਕਹਿੰਦਾ ਕਿ ਤਿੰਨ ਬਾਜੀਆਂ ਲੱਗੀਆਂ ਹੁੰਦੀਆਂ ਤੇ ਗੱਡੀ ਦਾ ਰਿਹਾ ਕੱਖ ਨਾ। ਕਹਿੰਦਾ ਅਸੀਂ ਵੀ ਗੱਡੀ ਕੰਟਰੋਲ ਕਰਦੇ ਕਰਦੇ ਕੋਈ 500 ਕੁ ਮੀਟਰ ਤੱਕ ਪਹੁੰਚ ਗਏ ਸੀ, ਪਰ ਗੱਡੀ ਜਿਹੜੀ ਪਲਟਣੋਂ ਜਿਹੜੀ ਬਚ ਗਈ ਸੀ।
ਤੇ ਕਹਿਣ ਲੱਗਾ ਕਿ ਥੋੜ੍ਹੀ ਦੇਰ ਬਾਅਦ ਅਸੀਂ ਜਦੋਂ ਗੱਡੀ 'ਚੋਂ ਬਾਹਰ ਨਿਕਲੇ, ਪਿੱਛੇ ਮੁੜ ਕੇ ਦੇਖਿਆ ਤੇ ਉਹ ਗੱਡੀ ਦੀਆਂ ਤਿੰਨ ਚਾਰ ਬਾਜ਼ੀਆਂ ਲੱਗੀਆਂ ਤੇ ਗੱਡੀ ਦਾ ਰਿਹਾ ਕੱਖ ਨਹੀਂ। ਤੇ ਵਿੱਚ ਜਿਹੜੇ ਬੈਠੇ ਸਨ ਉਹਨਾਂ ਨੂੰ ਵੀ ਗੰਭੀਰ ਸੱਟਾਂ ਲੱਗੀਆਂ ਸਨ। ਕਹਿਣ ਲੱਗਾ, ਭਾਈ ਸਾਹਿਬ, ਮੈਂ ਆਪਣੇ ਪਰਿਵਾਰ ਨੂੰ ਹਾਲ ਚਾਲ ਪੁੱਛਿਆ, ਕਹਿੰਦੇ ਠੀਕ। ਕਹਿੰਦੇ ਥੋੜ੍ਹੀ ਦੇਰ ਬਾਅਦ ਪੁਲਿਸ ਆਈ। ਜਦੋਂ ਪੁਲਿਸ ਆਈ ਤੇ ਦੋਨੇ ਗੱਡੀਆਂ ਦੀ ਹਾਲਾਤ ਦੇਖ ਕੇ ਕਹਿਣ ਲੱਗੇ ਕਿ ਆਹ ਗੱਡੀ ਤੇ ਜਿਹੜੀ ਬਹੁਤ ਭਾਰੀ ਸੀ, ਇਹਦਾ ਰਿਹਾ ਕੱਖ ਨਹੀਂ, ਤੁਹਾਡੀ ਗੱਡੀ ਕਿੱਦਾਂ ਬਚ ਗਈ ਹੈ? ਕਹਿਣ ਲੱਗਾ ਕਿ ਇੰਨੇ ਚਿਰ ਨੂੰ ਮੇਰੀ ਛੋਟੀ ਬੇਟੀ ਬੋਲ ਪਈ, ਕਹਿਣ ਲੱਗੀ ਕਿ ਪਾਪਾ, ਆਪਾਂ ਰਹਿਰਾਸ ਸਾਹਿਬ ਦਾ ਪਾਠ ਆਰੰਭ ਕੀਤਾ ਸੀ ਤੇ ਅੱਜ ਕਲਗੀਧਰ ਪਾਤਸ਼ਾਹ ਨੇ ਆਪਣੀ ਲਾਜ ਰੱਖ ਲਈ। ਜਿਨ੍ਹਾਂ ਦਾ ਗੁਰਬਾਣੀ ਉੱਤੇ ਭਰੋਸਾ ਹੋਵੇ, ਮੇਰਾ ਕਲਗੀਆਂ ਵਾਲਾ ਪਾਤਸ਼ਾਹ ਜਿਹੜਾ ਉਹਨਾਂ ਦੀ ਲਾਜ ਰੱਖਦਾ ਹੈ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਕਿਉਂਕਿ ਬਾਣੀ ਪ੍ਰਭ ਕੀ ਸਭ ਕੋ ਬੋਲੇ, ਆਪ ਅਡੋਲ ਕਬੂ ਨਾ ਡੋਲੇ। ਕਿ ਜਿਨ੍ਹਾਂ ਦਾ ਭਰੋਸਾ ਗੁਰਬਾਣੀ ਦੇ ਉੱਤੇ ਆ, ਜਿਨ੍ਹਾਂ ਦਾ ਅਕਾਲ ਪੁਰਖ ਪਰਮਾਤਮਾ ਦੇ ਉੱਤੇ ਭਰੋਸਾ, ਧੰਨ ਗੁਰੂ ਨਾਨਕ ਪਾਤਸ਼ਾਹ ਤੇ ਭਰੋਸਾ ਹੈ, ਤੇ ਮੇਰਾ ਪਾਤਸ਼ਾਹ ਐਸੀ ਕਿਰਪਾ ਕਰਦਾ ਹੈ, ਉਹਨਾਂ ਮਨੁੱਖਾਂ ਨੂੰ ਕਦੇ ਵੀ ਡੋਲਣ ਨਹੀਂ ਦਿੰਦਾ ਗਾ। ਗੁਰ ਪੂਰਾ ਭੇਟਿਓ ਵਡਭਾਗੀ, ਮਨੇ ਭਇਆ ਪਰਗਾਸਾ, ਕੋਈ ਨਾ ਪਹੁੰਚਣ ਹਾਰਾ ਦੂਜਾ, ਆਪਣੇ ਸਾਹਿਬ ਕਾ ਭਰਵਾਸਾ, ਆਪਣੇ ਸਤਿਗੁਰ ਕੈ ਬਲਿਹਾਰੈ, ਆਗੈ ਸੁਖ ਪਾਛੈ ਸੁਖ ਸਹਿਜਾ ਘਰ ਆਨੰਦ ਹਮਾਰਾ। ਕਿ ਜਿਨ੍ਹਾਂ ਦਾ ਉਹ ਅਕਾਲ ਪੁਰਖ ਪਰਮਾਤਮਾ ਦੀ ਬਾਣੀ ਉੱਤੇ ਭਰੋਸਾ ਹੈ। ਤੇ ਕਹਿਣ ਲੱਗਾ ਕਿ ਜਦੋਂ ਅਸੀਂ ਦੇਖਿਆ ਤੇ ਫਿਰ ਅਸੀਂ ਗੁਰੂ ਘਰ ਵਿੱਚ ਪਹੁੰਚ ਗਏ। ਗੁਰੂ ਘਰ ਵਿੱਚ ਜਾ ਕੇ ਅਸੀਂ ਅਕਾਲ ਪੁਰਖ ਪਰਮਾਤਮਾ ਦਾ ਸ਼ੁਕਰਾਨਾ ਕੀਤਾ, ਧੰਨ ਕਲਗੀਆਂ ਵਾਲੇ ਪਾਤਸ਼ਾਹ ਦਾ ਸ਼ੁਕਰਾਨਾ ਕੀਤਾ। ਜਿਨ੍ਹਾਂ ਦਾ ਅਕਾਲ ਪੁਰਖ ਪਰਮਾਤਮਾ ਦੇ ਉੱਤੇ ਵਿਸ਼ਵਾਸ ਹੋਵੇ, ਕਿਉਂਕਿ ਜਦੋਂ ਸਾਡਾ ਗੁਰੂ ਗ੍ਰੰਥ ਸਾਹਿਬ ਉੱਤੇ ਵਿਸ਼ਵਾਸ ਹੋਵੇ ਤੇ ਧੰਨ ਗੁਰੂ ਗ੍ਰੰਥ ਸਾਹਿਬ ਸਾਨੂੰ ਡੋਲਣ ਦਿੰਦਾ। ਅੱਜ ਜਿਹੜਾ ਸਾਡਾ ਗੁਰੂ ਗ੍ਰੰਥ ਸਾਹਿਬ ਉੱਤੇ ਵਿਸ਼ਵਾਸ ਜਿਹੜਾ ਬੜਾ ਕੱਚਾ ਹੈ। ਅੱਜ ਅਸੀਂ ਗੁਰੂ ਘਰ ਵਿੱਚ ਆਉਂਦੇ ਹਾਂ, ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਅੱਗੇ ਅਰਦਾਸ ਬੇਨਤੀ ਕਰਦੇ ਹਾਂ। ਜੇ ਕਿਤੇ ਅਰਦਾਸ ਕਦੇ ਪੂਰੀ ਨਾ ਹੋਵੇ, ਸਾਡਾ ਜਿਹੜਾ ਮਨ ਜਿਹੜਾ ਡੋਲ ਜਾਂਦਾ। ਇੱਕ ਬੰਨੇ ਅਸੀਂ ਕਹਿੰਦੇ ਹਾਂ, ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਤੇ ਇੱਕ ਬੰਨੇ ਅਸੀਂ ਵੱਡਾ ਨੂੰ ਮੰਨਦੇ ਵੀ ਨਹੀਂ ਪਏ।
ਜੇ ਹੁਣ ਕਿਸੇ ਇਨਸਾਨ ਦੀ ਵੱਡੇ ਅਫਸਰ ਦੇ ਨਾਲ, SSP ਦੇ ਨਾਲ ਜਾਣ ਪਛਾਣ ਹੋਵੇ, ਉਹ ਛੋਟੇ ਬੰਦਿਆਂ ਨੂੰ ਪੁੱਛਦਾ ਨਹੀਂ। ਤੇ ਜਦੋਂ ਸਾਡੀ ਗੁਰੂ ਗ੍ਰੰਥ ਸਾਹਿਬ ਦੇ ਨਾਲ ਪੂਰੀ ਪਹਿਚਾਣ ਆ, ਤੇ ਅਸੀਂ ਥਾਂ ਥਾਂ ਤੇ ਕਿਉਂ ਨੱਕ ਰਗੜਦੇ ਫਿਰਦੇ ਹਾਂ? ਤੇ ਮੇਰਾ ਸਾਹਿਬ ਕਹਿੰਦਾ, ਦੁਬਿਧਾ ਨਾ ਪੜੋ, ਹਰ ਬਿਨ ਹੋਰ ਨਾ ਪੂਜੋ, ਮੜੇ ਮਸਾਨ ਨਾ ਜਾਏ। ਤੇ ਨਾਲ ਹੀ ਐਲਾਨ ਕੀਤਾ ਸੀ, ਖਾਲਸਾ ਖਾਸ ਕਹਾਵੈ ਸੋਈ, ਜਿਸ ਕੈ ਹਿਰਦੈ ਭਰਮ ਨਾ ਹੋਈ, ਭਰਮ ਭੇਖ ਤੇ ਰਹੈ ਨਿਆਰਾ, ਸੋਈ ਖਾਲਸ ਸਤਿਗੁਰ ਹਮਾਰਾ। ਸਾਹਿਬ ਨੇ ਕਿਹਾ ਸੀ, ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤਿਉ ਦਿਉ ਮੈਂ ਸਾਰਾ, ਜਬ ਇਹ ਕਰਨ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰੀਤ। ਸਾਹਿਬ ਨੇ ਕਿਹਾ ਕਿ ਜਦੋਂ ਤੱਕ ਮੇਰਾ ਖਾਲਸਾ ਨਿਆਰਾ, ਪੂਰੀ ਮਰਿਆਦਾ ਦੇ ਵਿੱਚ ਆ, ਪੰਜ ਕਕਾਰ ਧਾਰਨ ਕੀਤੇ ਹੋਏ ਨੇ, ਤੇ ਮੈਂ ਇਹਨਾਂ ਦੀ ਪ੍ਰੀਤ ਕਰਦਾ ਰਵਾਂਗਾ। ਜਦੋਂ ਮੇਰਾ ਖਾਲਸਾ ਥਾਂ ਥਾਂ ਤੇ ਜਾ ਕੇ ਨੱਕ ਰਗੜਨ ਲੱਗ ਪਿਆ, ਤੇ ਮੈਂ ਵੀ ਇਸ ਦੀ ਪ੍ਰੀਤ ਨਹੀਂ ਕਰਨੀ। ਰਹਿਤ ਪਿਆਰੀ ਮੁਝ ਕੋ ਸਿੱਖ ਨਹੀਂ ਪਿਆਰਾ। ਕਿ ਰਹਿਤ ਪਿਆਰੀ ਆ, ਜਿਹੜਾ ਅੰਮ੍ਰਿਤ ਵੇਲੇ ਉੱਠਦਾ ਹੈ, ਸਾਹਿਬਾ ਦੀ ਬਾਣੀ ਨੂੰ ਪੜ੍ਹਦਾ, ਸਾਹਿਬਾ ਦੀ ਬਾਣੀ ਨੂੰ ਉਸਨੇ ਆਪਣੇ ਹਿਰਦੇ ਦੇ ਵਿੱਚ ਧਾਰਨ ਕੀਤਾ ਆ, ਤੇ ਮੇਰਾ ਸਾਹਿਬ ਕਹਿੰਦਾ ਮੈਨੂੰ ਉਹੀ ਸਭ ਤੋਂ ਜਿਹੜਾ ਸੋਹਣਾ ਮਨੁੱਖ ਲੱਗਦਾ, ਉਹੀ ਮੇਰਾ ਪਿਆਰਾ ਸਿੱਖ ਆ ਜਿਹੜਾ ਸਾਹਿਬਾ ਦੀ ਬਾਣੀ ਦੇ ਨਾਲ ਜੁੜਿਆ ਹੋਇਆ, ਜਿਸ ਦੇ ਹਿਰਦੇ ਦੇ ਵਿੱਚ ਇੱਕ ਅਕਾਲ ਪੁਰਖ ਪਰਮਾਤਮਾ ਆ ਕੇ ਵਸ ਗਿਆ, ਜਿਨ੍ਹਾਂ ਦਾ ਗੁਰੂ ਗ੍ਰੰਥ ਸਾਹਿਬ ਤੇ ਵਿਸ਼ਵਾਸ, ਅਟੁੱਟ ਵਿਸ਼ਵਾਸ। ਅੱਜ ਸਾਡਾ ਗੁਰੂ ਗ੍ਰੰਥ ਸਾਹਿਬ ਤੇ ਵਿਸ਼ਵਾਸ ਨਹੀਂ ਹੈਗਾ। ਸਭ ਕਿਛ ਤੇਰਾ ਤੂੰ ਅੰਤਰਜਾਮੀ, ਤੂੰ ਸਭਨਾ ਕਾ ਪ੍ਰਭ ਸੋਈ, ਜਿਸ ਨੂੰ ਦਾਤ ਕਰੇ ਸੋ ਪਾਏ, ਜਨ ਨਾਨਕ ਅਵਰ ਨਾ ਕੋਈ। ਫਿਰ ਅਕਾਲ ਪੁਰਖ ਪਰਮਾਤਮਾ ਨੂੰ ਉਹ ਮਨੁੱਖ ਸੋਹਣਾ ਲੱਗਦਾ ਜਿਹੜਾ ਮਨੁੱਖ ਗੁਰੂ ਘਰ ਵਿੱਚ ਆਉਂਦਾ, ਸੇਵਾ ਕਰਦਾ, ਸਿਮਰਨ ਕਰਦਾ। ਜਮ ਗੁਰੂ ਹੋਏ ਬਲ ਤਨੇ ਕਿਆ ਗਰਬ ਦੀਜੈ, ਜਮ ਗੁਰੂ ਹੋਏ ਬਲ ਲੱਖ ਬਾਹੇ ਕਿਆ ਕੀਜੈ। ਕਿ ਜਿਨ੍ਹਾਂ ਦੇ ਉੱਪਰ ਗੁਰੂ ਬਲਿਹਾਰ ਹੋ ਜਾਂਦਾ ਹੈ, ਤੇ ਫਿਰ ਗੁਰੂ ਜਿਹੜਾ ਉਹਨੂੰ ਤੱਤੀ ਵਾ ਨਹੀਂ ਲੱਗਣ ਦਿੰਦਾ। ਤਾਤੀ ਵਾਉ ਨਾ ਲਾਗਈ ਪਾਰ ਬ੍ਰਹਮ ਸਰਨਾਈ। ਕਿ ਉਹਨਾਂ ਮਨੁੱਖਾਂ ਨੂੰ ਫਿਰ ਤੱਤੀ ਵਾ ਨਹੀਂ ਲੱਗਣ ਦਿੰਦਾ। ਅਕਾਲ ਪੁਰਖ ਪਰਮਾਤਮਾ ਆਪਣੇ ਭਗਤ ਜਨਾਂ ਨੂੰ ਸੰਸਾਰ ਦੇ ਵਿੱਚ ਭੇਜਦਾ ਹੈ ਤੇ ਆਪਣੇ ਭਗਤ ਜਨਾਂ ਦੀ ਆਪ ਰਾਖੀ ਕਰਦਾ, ਆਪ ਲਜਪਤ ਰੱਖਦਾ। ਆਪਾਂ ਰੋਜ਼ਾਨਾ ਪੜ੍ਹਦੇ ਹਾਂ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ, ਹਰਨਾਕਸ ਦੁਸ਼ਟ ਹਰ ਮਾਰਿਆ, ਪਹਿਲਾਦ ਤਰਾਇਆ, ਹੰਕਾਰੀਆਂ ਨਿੰਦਕਾਂ ਪਿੱਠ ਤੇ ਨਾਮ ਦਿਓ ਮੁਖ ਲਾਇਆ, ਜਨ ਨਾਨਕ ਐਸਾ ਹਰ ਸੇਵਿਆ, ਅੰਤ ਲਹਿ ਛੁਡਾਇਆ।
ਆਪਾਂ ਆਮ ਘਟਨਾਵਾਂ ਦੇਖੀ ਦੀਆਂ, ਇਤਿਹਾਸ ਦੇ ਵਿੱਚ ਵੀ ਘਟਨਾ ਮਿਲਦੀ ਆ ਕਿ ਭਗਤ ਨਾਮਦੇਵ ਜੀ ਵੱਲ, ਜਦੋਂ ਭਗਤ ਨਾਮਦੇਵ ਜੀ ਵੱਲ ਸਾਡਾ ਧਿਆਨ ਜਾਂਦਾ ਤੇ ਸਾਨੂੰ ਉਹਨਾਂ ਦੀਆਂ ਇਤਿਹਾਸ ਦੇ ਵਿੱਚ ਵਾਪਰਦੀਆਂ ਘਟਨਾ ਜਿਹੜੀਆਂ ਯਾਦ ਆ ਜਾਂਦੀਆਂ ਨੇ ਕਿ ਉਹਨਾਂ ਦੇ ਨਾਲ ਚਾਰ ਘਟਨਾ ਵਾਪਰਦੀਆਂ ਸਨ, ਜਿਨ੍ਹਾਂ ਦੀ ਗਵਾਹੀ ਭਾਈ ਗੁਰਦਾਸ ਜੀ ਫਰਮਾਨ ਕਰਦੇ ਨੇ। ਭਰੀ ਕਟੋਰੀ ਨਾਮਦੇਵ ਲੈ ਠਾਕੁਰ ਨੂੰ ਦੁੱਧ ਪਿਲਾਇਆ, ਗਾਏ ਮੂਈ ਚੁਵਾਲੀਅਨ ਨਾਮਦੇਵ ਦਾ ਛੱਪਰ ਛਾਇਆ, ਫੇਰ ਦੋਹਰਾ ਰਾਖਿਓਨ ਚਾਰ ਵਰਨ ਲੈ ਪੈਰੀ ਪਾਇਆ, ਭਗਤ ਜਨਾਂ ਦਾ ਕਰੇ ਕਰਾਇਆ। ਕਿ ਅਕਾਲ ਪੁਰਖ ਪਰਮਾਤਮਾ ਆਪਣੇ ਭਗਤਾਂ ਦੀ ਆਪ ਲਾਜ ਰੱਖਦਾ ਹੈ, ਆਪਣੇ ਭਗਤਾਂ ਨੂੰ ਸੰਸਾਰ ਦੇ ਵਿੱਚੋਂ ਬਚਾ ਕੇ ਰੱਖਦਾ ਹੈ। ਇੱਕ ਵਾਰ ਪਿਤਾ ਦਾਮ ਸੇਠ ਨੂੰ ਕਿਤੇ ਬਾਹਰ ਕੰਮ ਪੈ ਜਾਂਦਾ ਹੈ, ਤੋ ਆਪਣੇ ਪੁੱਤਰ ਭਗਤ ਨਾਮਦੇਵ ਜੀ ਨੂੰ ਕਹਿੰਦੇ ਨੇ ਕਿ ਨਾਮਦੇਵ, ਤੁਸੀਂ ਅੰਮ੍ਰਿਤ ਵੇਲੇ ਉੱਠਣਾ, ਠਾਕੁਰ ਨੂੰ ਦੁੱਧ ਪਿਲਾਉਣਾ ਹੈ। ਕਿਉਂਕਿ ਭਗਤ ਨਾਮਦੇਵ ਜੀ ਦੇ ਪਰਿਵਾਰ ਦੇ ਵਿੱਚ ਇਹ ਪਰੰਪਰਾ ਸੀ ਕਿ ਜਿੰਨਾ ਚਿਰ ਤੱਕ ਉਹ ਠਾਕੁਰ ਨੂੰ ਦੁੱਧ ਨਹੀਂ ਪਿਲਾਉਂਦੇ ਸਨ, ਉਸ ਦੀ ਠਾਕੁਰ ਦੀ ਪੂਜਾ ਨਹੀਂ ਕਰਦੇ ਸਨ, ਉਹ ਓਨਾ ਚਿਰ ਤੱਕ ਘਰ ਦੇ ਵਿੱਚ ਕੁਝ ਰਾਸ਼ਨ ਪਾਣੀ ਨਹੀਂ ਛਕਦੇ ਸਨ। ਪਰ ਅੱਜ ਸਾਡੇ ਹਾਲਾਤ ਜਿਹੜੇ ਪੁੱਠੇ ਹੋ ਗਏ ਨੇ, ਸਾਡਾ ਨਿਤਨੇਮ ਕੀਤਾ ਹੋਵੇ ਭਾਵੇਂ ਨਾ ਕੀਤਾ ਹੋਵੇ, ਅਸੀਂ ਪ੍ਰਸ਼ਾਦੇ ਫੜ ਕੇ ਛਕਣ ਲੱਗ ਪੈਂਦੇ ਹਾਂ। ਕਦੀ ਵੀ ਅਸੀਂ ਉਹ ਅਕਾਲ ਪੁਰਖ ਪਰਮਾਤਮਾ ਦਾ ਸ਼ੁਕਰਾਨਾ ਨਹੀਂ ਕੀਤਾ। ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ, ਦੇਂਦਿਆਂ ਤੋਟ ਨਾ ਆਵਈ ਅਗਣਤ ਭਰੇ ਭੰਡਾਰ। ਕਦੀ ਅਸੀਂ ਸ਼ੁਕਰਾਨਾ ਕੀਤਾ? ਨਹੀਂ ਕੀਤਾ ਗਾ। ਸਾਡੇ ਕੋਲ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ, ਸਾਹਿਬਾ ਦੀ ਬਾਣੀ ਨੂੰ ਪੜ੍ਹਿਆ ਨਹੀਂ ਜਾਂਦਾ। ਬੁਰੇ ਕਾਮ ਕੋ ਉੱਠ ਖਲੋਆ, ਨਾਮ ਕੀ ਬੇਲਾ ਪੈ ਪੈ ਸੋਆ। ਬੁਰੇ ਕੰਮ ਕਰਨੇ ਹੋਣ, ਡਾਕੇ ਮਾਰਨੇ ਹੋਣ, ਚੋਰੀ ਕਰਨੀ ਹੋਵੇ, ਬਲੈਕ ਕਰਨੀ ਹੋਵੇ, ਨਸ਼ਾ ਵੇਚਣਾ ਹੋਵੇ, ਉਹਦੇ ਵਾਸਤੇ ਸਾਡੇ ਕੋਲ ਖੁੱਲ੍ਹਾ ਸਮਾਂ, ਸਿਰਫ ਇੱਕ ਸਮਾਂ ਨਹੀਂ ਹੈਗਾ ਤੇ ਗੁਰੂ ਘਰ ਵਿੱਚ ਬੈਠਣ ਦਾ ਸਮਾਂ ਨਹੀਂ ਹੈਗਾ। ਅੱਜ ਸਾਡੇ ਕੋਲ ਗੁਰੂ ਘਰ ਵਿੱਚ ਬੈਠਣ ਦਾ ਸਮਾਂ ਨਹੀਂ ਹੈਗਾ ਗਾ। ਅੱਜ ਸਾਨੂੰ ਗੁਰੂ ਦੇ ਸਪੀਕਰ ਜਿਹੜੇ ਆ, ਗੁਰੂ ਦੀ ਬਾਣੀ ਜਿਹੜੀ ਸਾਨੂੰ ਬਹੁਤ ਚੁੱਭਦੀ ਆ, ਇੰਨੀ ਬਾਣੀ ਸਾਨੂੰ ਚੁੱਭਦੀ ਆ ਤੇ ਅਸੀਂ ਇੱਥੋਂ ਤੱਕ ਕਹਿਣ ਲੱਗ ਪਏ ਨੇ ਕਿ ਭਾਈ ਸਾਹਿਬ, ਆਹ ਸਪੀਕਰਾਂ ਦੀ ਆਵਾਜ਼ ਜਿਹੜੀ ਥੋੜ੍ਹੀ ਘੱਟ ਕਰ ਲਵੋ, ਕਿਉਂਕਿ ਜੇ ਗੁਰਬਾਣੀ ਸਾਡੇ ਕੰਨਾਂ ਦੇ ਵਿੱਚ ਪੈ ਗਈ, ਸਾਡਾ ਪਤਾ ਨਹੀਂ ਕੀ ਬਣ ਜਾਣਾ। ਗਾਣੇ ਸੁਣਨੇ ਹੋਣ, ਉਹਦੇ ਵਾਸਤੇ ਸਾਨੂੰ ਕੋਈ ਹਾਰਟ ਅਟੈਕ ਨਹੀਂ ਆਉਣਾ ਗਾ। ਸਿਰਫ ਇੱਕ ਗੁਰੂ ਘਰ ਦੇ ਸਪੀਕਰ ਆ ਜਿਹਦੇ ਨਾਲ ਸਾਨੂੰ ਹਾਰਟ ਅਟੈਕ ਆਉਂਦਾ। ਸਾਨੂੰ ਗੁਰੂ ਘਰ ਦੇ ਸਪੀਕਰ ਚੁੱਭਦੇ ਨੇ।
ਤੇ ਜੇ ਕੋਈ ਗੱਲ ਚੰਗੀ ਤਰ੍ਹਾਂ ਕਰਦਾ ਜਾਂ ਸਮਝਾਉਣ ਦਾ ਯਤਨ ਕਰਦਾ, ਅਸੀਂ ਫਿਰ ਉਹਦੀਆਂ ਲਾਹਨਤਾਂ ਪਾਉਂਦੇ ਹਾਂ। ਅੱਜ ਅਸੀਂ ਗੁਰੂ ਘਰ ਵਿੱਚ ਕੰਮ ਇਹ ਸਭ ਕੁਝ ਕਰਨ ਜਾਂਦੇ ਹਾਂ। ਗੁਰੂ ਘਰ ਵਿੱਚ ਆਉਂਦੇ ਹਾਂ, ਅਸੀਂ ਕੀ ਵੇਖਦੇ ਹਾਂ? ਰੁਮਾਲਾ ਪੁੱਠਾ ਲੱਗਾ ਕਿ ਸਿੱਧਾ ਲੱਗਾ। ਅਸੀਂ ਜ਼ਿਆਦਾ ਨੁਕਤਾਬੰਦੀ ਕਰਨ ਵਾਸਤੇ ਆਉਂਦੇ ਗੁਰੂ ਘਰ ਵਿੱਚ। ਮਾਫ ਕਰਨਾ, ਲਾਈਵ ਚੱਲਦਾ ਪਿਆ। ਅਸੀਂ ਇਹ ਦੇਖਣ ਆਉਂਦੇ ਹਾਂ ਕਿ ਰੁਮਾਲਾ ਪੁੱਠਾ ਲੱਗਾ ਕਿ ਸਿੱਧਾ ਲੱਗਾ। ਇਹ ਨਹੀਂ ਦੇਖਦੇ ਕਿ ਜਿਹੜਾ ਰੁਮਾਲਿਆਂ ਦੇ ਥੱਲੇ ਬਾਪੂ ਬੈਠਾ, ਉਹਨੂੰ ਵੀ ਪੁੱਛ ਲਈਏ ਕਿ ਉਹ ਕੀ ਕਹਿ ਰਿਹਾ। ਕਬੀਰ ਹਰ ਕਾ ਸਿਮਰਨ ਜੋ ਕਰੇ ਸੋ ਸੁਖੀਆ ਸੰਸਾਰ, ਇਤ ਉਤ ਕਦੇ ਨਾ ਡੋਲੇ ਜਿਸ ਰਾਖੈ ਸਿਰਜਣਹਾਰ। ਭਗਤ ਕਬੀਰ ਜੀ ਫਰਮਾਨ ਕਰਦੇ ਪਏ ਨੇ ਕਿ ਜਿਹੜਾ ਮਨੁੱਖ ਅੰਮ੍ਰਿਤ ਵੇਲੇ ਉੱਠਦਾ, ਸਾਹਿਬਾ ਦੀ ਬਾਣੀ ਨੂੰ ਪੜ੍ਹਦਾ, ਉਹ ਸਾਹਿਬ ਫਿਰ ਜਿਹੜਾ ਉਸ ਦਾ ਲੋਕ ਤੇ ਪਰਲੋਕ ਦੇ ਵਿੱਚ ਉਸ ਦੀ ਸਹਾਇਤਾ ਕਰਦਾ। ਆਗੈ ਸੁਖ ਮੇਰੇ ਮੀਤਾ ਪਾਛੈ ਆਨੰਦ ਪ੍ਰਭ ਕੀਤਾ, ਪਰਮੇਸ਼ਰ ਬਣਤ ਬਣਾਈ ਫਿਰ ਡੋਲਤ ਕਤਹੁ ਨਾ। ਜਦੋਂ ਭਗਤ ਨਾਮਦੇਵ ਜੀ ਦੇ ਪਿਤਾ ਦਾਮ ਸੇਠ ਨੂੰ ਬਾਹਰ ਕਿਤੇ ਕੰਮ ਪੈ ਜਾਂਦਾ ਤੇ ਭਗਤ ਨਾਮਦੇਵ ਜੀ ਨੂੰ ਹੁਕਮ ਕੀਤਾ ਜਾਂਦਾ ਹੈ ਕਿ ਤੁਸੀਂ ਅੰਮ੍ਰਿਤ ਵੇਲੇ ਉੱਠਣਾ, ਠਾਕੁਰ ਦੀ ਜਾ ਕੇ ਪੂਜਾ ਕਰਨੀ ਆ, ਉਸ ਨੂੰ ਦੁੱਧ ਪਿਲਾਉਣਾ। ਤੇ ਭਗਤ ਨਾਮਦੇਵ ਜੀ ਅੰਮ੍ਰਿਤ ਵੇਲੇ ਉੱਠਦੇ ਨੇ, ਬੂਣੀ ਗਾਂ ਨੂੰ ਚੋਂਦੇ ਨੇ, ਇਸ਼ਨਾਨ ਕਰਕੇ ਮੱਥੇ ਉੱਤੇ ਤਿਲਕ ਲਾ ਕੇ ਹੱਥ ਦੇ ਵਿੱਚ ਕਟੋਰਾ ਫੜ ਕੇ ਮੰਦਰ ਦੇ ਵੱਲ ਜਾ ਰਹੇ ਨੇ। ਤੇ ਉਸ ਸਮੇਂ ਜਿਹੜੀਆਂ ਜਾਤਾਂ ਪਾਤਾਂ ਦਾ ਜਿਹੜਾ ਬਹੁਤ ਪ੍ਰਚਲਿਤ ਸੀ ਕੰਮ, ਕਿਉਂਕਿ ਨੀਵੀਂ ਜਾਤ ਵਾਲੇ ਨੂੰ ਗੁਰੂ ਘਰ ਵਿੱਚ ਜਾਣਾ ਬੜਾ ਮਾੜਾ ਸਮਝਿਆ ਜਾਂਦਾ ਸੀ। ਜਿਵੇਂ ਹੁਣ ਚੱਲਦਾ ਪਿਆ ਕਿ ਆ ਫਲਾਨਿਆਂ ਦਾ ਗੁਰਦੁਆਰਾ, ਜੱਟਾਂ ਦਾ ਗੁਰਦੁਆਰਾ, ਮਜ਼੍ਹਬੀਆਂ ਦਾ ਗੁਰਦੁਆਰਾ, ਛੀਂਬਿਆਂ ਦਾ ਗੁਰਦੁਆਰਾ। ਅੱਜ ਗੁਰਦੁਆਰੇ ਵੀ ਜ਼ਿਆਦਾ ਵੰਡ ਦਿੱਤੇ ਆ। ਅੱਜ ਪਿੰਡ ਦੇ ਵਿੱਚ 7-7, 8-8 ਗੁਰਦੁਆਰੇ ਆ, ਪਰ ਗੱਲ ਅਸੀਂ ਕਿਸੇ ਦੀ ਨਹੀਂ ਮੰਨੀ ਗੀ। 4-4 ਕਰੋੜ ਰੁਪਈਆ ਲਾ ਕੇ ਅਸੀਂ ਗੁਰਦੁਆਰੇ ਤਾਂ ਬਣਾ ਦਿੱਤੇ ਨੇ, ਤੇ ਫਿਰ ਅਸੀਂ ਗ੍ਰੰਥੀ ਸਿੰਘ ਉਹ ਲੱਭਦੇ ਆ ਜਿਹੜਾ ਕਿ 2500 ਰੁਪਈਏ ਵਿੱਚ ਸਰ ਜਾਵੇ। 2500 ਰੁਪਈਏ ਵਾਲਾ ਗ੍ਰੰਥੀ ਲੱਭਣਾ ਅਸੀਂ, ਤੇ ਫਿਰ ਸਾਨੂੰ ਗਿਆਨ ਵੀ ਉਹੋ ਜਿਹਾ ਮਿਲਣਾਗਾ। ਅੱਜ ਸਾਡੇ ਕੋਲ ਪੈਸੇ ਭਰਨ ਵਾਸਤੇ ਨਹੀਂ ਹੈਗੇ। ਲੁੱਚੜਪੁਣਾ ਕਰਨਾ ਹੋਵੇ, ਮਾਫ ਕਰਨਾ, ਲੁੱਚੜਪੁਣਾ ਕਰਨਾ ਹੋਵੇ, ਉਹਦੇ ਵਾਸਤੇ ਸਾਡੇ ਕੋਲ ਖੁੱਲ੍ਹਾ ਸਮਾਂ ਤੇ ਖੁੱਲ੍ਹੇ ਪੈਸੇ, ਜਿੰਨੇ ਮਰਜ਼ੀ ਛਟਾ ਲਓ। ਅੱਜ ਗੁਰੂ ਘਰ ਦੇ ਵਿੱਚ ਸਮਾਗਮ ਹੁੰਦਾ ਹੈ, ਅਸੀਂ 10 ਰੁਪਈਏ ਦਿੰਦੇ ਹਾਂ, ਉਹ ਗਲੇ ਜੇ ਜਿਹੜਾ ਕਿਤੇ ਨੋਟ ਨਹੀਂ ਨਾ ਚੱਲਦਾ, ਉਹ ਕਹਿਣ ਲੱਗੇ ਕੋਈ ਗੱਲ ਨਹੀਂ, ਰੱਖ ਲਓ, ਇਹ ਗੁਰੂ ਘਰ ਚੱਲ ਜਾਵੇਗਾ।
ਜਿਹੜਾ ਕਿਤੇ ਵੀ ਪੈਸਾ ਨਹੀਂ ਚੱਲਦਾ, ਗੁਰੂ ਘਰ ਚ ਲਾਈਦਾ ਸੀ, ਜਾਂ ਰਾਗੀ ਸਿੰਘਾਂ ਨੂੰ ਦਿੱਤਾ ਜਾਂਦਾ, ਜਾਂ ਸਾਡੇ ਵਰਗੇ ਕਥਾਵਾਚਕਾਂ ਨੂੰ ਦਿੱਤਾ ਜਾਂਦਾ। ਮੈਨੂੰ ਅੱਜ ਵੀ ਯਾਦ ਹੈ, ਫਿਰੋਜ਼ਪੁਰ ਦੇ ਵਿੱਚ ਅਸੀਂ ਪ੍ਰੋਗਰਾਮ ਲਾਉਣ ਵਾਸਤੇ ਗਏ ਸਾਂ। ਦਾਸ ਦੇ ਕੋਲ ਅੱਜ ਵੀ ਉਹ ਨੋਟ ਜਿਹੜਾ ਸਾਂਭ ਕੇ ਰੱਖਿਆ, 30 ਰੁਪਏ ਦਾ ਨੋਟ। ਨਾਲ ਦੇ ਸਾਥੀ ਕਹਿਣ ਲੱਗੇ, ਗਿਆਨੀ ਜੀ, ਆਹ ਨੋਟ ਲੱਗਦਾ ਨਵਾਂ ਆਇਆ। ਇੱਕ ਬੰਨੇ 10 ਰੁਪਏ ਦਾ ਸੀ ਤੇ ਇੱਕ ਬੰਨੇ 20 ਰੁਪਏ ਦਾ ਸੀ ਤੇ ਵਿੱਚ ਟੇਪ ਲੱਗੀ ਸੀ। ਉਹ ਨੋਟ ਅੱਜ ਵੀ ਦਾਸ ਨੇ ਸਾਂਭ ਕੇ ਰੱਖਿਆ ਹੋਇਆ, ਯਾਦਗਿਰੀ ਰੱਖੀ ਆ ਕਿ ਕਿਸੇ ਨੇ ਸਾਨੂੰ 30 ਰੁਪਏ ਦਾ ਨੋਟ ਦਿੱਤਾ ਸੀ। ਜਿਹੜਾ ਕਿਤੇ ਵੀ ਨੋਟ ਨਹੀਂ ਚੱਲਦਾ, ਉਹ ਸਾਨੂੰ ਦਿੱਤਾ ਜਾਂਦਾ ਜਾਂ ਗੁਰੂ ਘਰ ਵਿੱਚ ਲਾਇਆ ਜਾਂਦਾ। ਅੱਜ ਗੁਰੂ ਘਰ ਦੇ ਵਿੱਚ ਸਮਾਗਮ ਹੁੰਦਾ ਹੈ ਤੇ ਅਸੀਂ 10 ਰੁਪਏ ਦੇਣੇ ਗਲੇ ਗਏ, ਤੇ ਕਿਤੇ ਇਹੀ ਮੇਲਾ ਹੋਵੇ ਜਾਂ ਕਿਤੇ ਪੀਰ ਦੇ ਉੱਤੇ, ਕਿਤੇ ਮੜ੍ਹੀ ਦੇ ਉੱਤੇ, ਫਿਰ ਕਿਸੇ ਨੇ ਕਹਿਣਾ ਮੇਰਾ 10,000 ਹੀ, ਕਿਸੇ ਨੇ ਕਹਿਣਾ ਮੇਰਾ 20,000 ਹੀ, ਕਿਸੇ ਨੇ ਕਹਿਣਾ ਮੇਰਾ 40,000 ਹੀ, ਤੇ ਉਹ ਕੰਜਰ ਸੱਦਿਆ ਜੇ ਜਿਹੜਾ ਆ ਕੇ ਸਾਡੀ ਧੀ ਭੈਣ ਦੀ ਬਾਂਹ ਫੜੇ, ਤੇ ਅਸੀਂ ਗਰਵ ਦੇ ਨਾਲ ਆਖਾਂਗੇ ਕਿ ਫਲਾਨਾ ਕਲਾਕਾਰ ਆਇਆ ਸੀ, ਸਾਡੀ ਧੀ ਭੈਣ ਦੀ ਉਹਨੇ ਬਾਂਹ ਫੜੀ ਤੇ ਉਹਦੇ ਨਾਲ ਨੱਚਿਆ। ਸਾਨੂੰ ਡੁੱਬ ਕੇ ਮਰ ਜਾਣਾ ਚਾਹੀਦਾ ਜਦੋਂ ਬੇਗਾਨਾ ਬੰਦਾ ਆ ਕੇ ਸਾਡੀ ਧੀ ਭੈਣ ਨੂੰ ਕੋਈ ਹੱਥ ਪਾਵੇ। ਭਲਿਆਂ ਸਮਿਆਂ ਦੇ ਵਿੱਚ ਕੋਈ ਧੀ ਭੈਣ ਨੂੰ ਹੱਥ ਨਹੀਂ ਪਾਉਂਦਾ ਸੀ, ਤੇ ਜੇ ਕੋਈ ਮਾੜੀ ਨਿਗਾਹ ਦੇ ਨਾਲ ਦੇਖਦਾ ਸੀ ਤੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦਾ ਵੀ ਹੁਕਮ ਇਹ ਸੀ ਕਿ ਜਿਹੜਾ ਸਾਡੀ ਕੋਈ ਧੀ ਭੈਣ ਦੇ ਵੱਲ ਮਾੜੀ ਨਿਗਾਹ ਦੇ ਨਾਲ ਵੇਖੇ, ਉਹਦੀ ਫੜ ਕੇ ਧੌਣ ਲਾਹ ਦਿਓ। ਤੇ ਭਾਈ ਗੁਰਦਾਸ ਜੀ ਫਰਮਾਨ ਕਰਦੇ ਨੇ, ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੇ। ਅੱਜ ਅਸੀਂ ਸਮਝਦੇ ਹਾਂ? ਮੈਨੂੰ ਤਾਂ ਨਹੀਂ ਲੱਗਦਾ ਸਮਝਦੇ ਹਾਂ। ਅੱਜ ਜਾਤਾਂ ਪਾਤਾਂ ਦਾ ਹਰਦਾਰ ਇੰਨਾ ਬਣ ਗਿਆ ਕਿ ਮੋਗੇ ਦੇ ਕੋਲ ਇੱਕ ਪਿੰਡ ਆ, ਉੱਥੇ ਉਹਨਾਂ ਨੇ ਗੁਰਦੁਆਰੇ ਦੇ ਬਾਹਰ ਲਿਖ ਕੇ ਲਾਇਆ ਕਿ ਫਲਾਨਿਆਂ ਦਾ ਗੁਰਦੁਆਰਾ। ਅਸੀਂ ਜਦੋਂ ਉੱਥੇ ਪ੍ਰੋਗਰਾਮ ਲਾਉਣ ਵਾਸਤੇ ਗਏ ਤੇ ਉਹ ਕਹਿਣ ਲੱਗੇ ਕਿ ਗਿਆਨੀ ਜੀ, ਤੁਹਾਡੀ ਜਾਤ ਕੀ ਆ? ਜਦੋਂ ਕਹਿਣ ਲੱਗੇ ਤੁਹਾਡੀ ਜਾਤ ਕੀ, ਮੈਂ ਕਿਹਾ ਤੁਸੀਂ ਜਾਤ ਪੁੱਛਣੀ ਕਿ ਪ੍ਰੋਗਰਾਮ ਲਵਾਉਣਾ? ਕਹਿੰਦੇ ਨਹੀਂ, ਪਹਿਲਾਂ ਦੱਸੋ ਤੁਹਾਡੀ ਜਾਤ ਕੀ ਆ? ਤੇ ਨਾਲ ਦਾ ਸਾਥੀ ਜਿਹੜਾ ਬੋਲਣ ਲੱਗ ਪਿਆ, ਕਹਿਣ ਲੱਗਾ ਸਾਡੀ ਜਾਤ ਜਿਹੜੀ ਖਾਲਸਾ ਹੈ, ਸਾਡਾ ਜਿਹੜਾ ਗੁਰੂ ਪਿਤਾ ਜਿਹੜਾ ਗੁਰੂ ਗੋਬਿੰਦ ਸਿੰਘ ਆ, ਮਾਤਾ ਸਾਡੀ ਸਾਹਿਬ ਕੌਰ ਆ, ਜਨਮ ਸਾਡਾ ਆਨੰਦਪੁਰ ਸਾਹਿਬ ਦਾ, ਹੋਰ ਪੁੱਛੋ ਕੀ ਪੁੱਛਣਾ ਜੇ। ਬੇਸ਼ਰਮ ਦਾ ਮਾਰਾ ਜਿਹੜਾ ਸਿਰ ਜਿਹੜਾ ਪਿਛਾਂਹ ਸੁੱਟ ਕੇ ਬਹਿ ਗਿਆ। ਨਾਲ ਦਾ ਸਾਥੀ ਜਿਹੜਾ ਬੜਾ ਗੁੱਸੇ ਵਾਲਾ ਸੀ, ਉਹਨੇ ਦੇਰ ਨਾਲ ਲੱਫੜ ਮਾਰੇ ਉਹਦੇ। ਉਹ ਅੱਜ ਤੱਕ ਉਸ ਤੋਂ ਬਾਅਦ ਦਿਨ ਗਿਆ, ਉਹਨੇ ਉਹ ਜਾਤਾਂ ਪਾਤਾਂ ਵਾਲਾ ਜਿਹੜਾ ਮਿਟਾ ਦਿੱਤਾ। ਅੱਜ ਗੁਰੂ ਘਰਾਂ ਦੇ ਵਿੱਚ ਬਾਹਰ ਲਿਖ ਕੇ ਲਾਇਆ ਜਾਂਦਾ ਕਿ ਫਲਾਨਿਆਂ ਦਾ ਗੁਰਦੁਆਰਾ, ਜੱਟਾਂ ਦਾ ਗੁਰਦੁਆਰਾ, ਮਜ਼੍ਹਬੀ ਸਿੰਘਾਂ ਦਾ ਗੁਰਦੁਆਰਾ, ਆਹ ਛੀਂਬਿਆਂ ਦਾ ਗੁਰਦੁਆਰਾ, ਕੰਬੋਆਂ ਦਾ ਗੁਰਦੁਆਰਾ।
ਤੇ ਇਸੇ ਆਧਾਰ ਤੇ ਅਸੀਂ ਪਤਾ ਨਹੀਂ ਕਿੰਨੇ ਕਿੰਨੇ ਗੁਰਦੁਆਰੇ ਬਣਾਤੇ ਨੇ। ਕਈ ਪਿੰਡਾਂ ਦੇ ਵਿੱਚ ਚੱਲਦਾ ਪਿਆ ਕੰਮ ਕਿ ਆ ਜੱਟਾਂ ਦਾ ਗੁਰਦੁਆਰਾ, ਲਬਾਣਿਆਂ ਦਾ ਗੁਰਦੁਆਰਾ, ਇਹਨਾਂ ਦਾ ਗੁਰਦੁਆਰਾ ਤੇ ਆ ਇਹਨਾਂ ਦਾ ਗੁਰਦੁਆਰਾ। ਅਸੀਂ ਲੱਗਦਾ ਗੁਰਦੁਆਰੇ ਨੂੰ ਜਾਤਾਂ ਪਾਤਾਂ ਦੇ ਵਿੱਚ ਵੰਡ ਦਿੱਤਾ ਗਾ। ਸਾਨੂੰ ਗਿਆਨ ਕਿਤੋਂ ਨਹੀਂ ਚਾਹੀਦਾ ਗਾ, ਸਾਨੂੰ ਇਹ ਚਾਹੀਦਾ ਕਿ ਇੱਧਰ ਵੀ ਲੜਾਈ ਪਾ ਦਈਏ ਤੇ ਉੱਧਰ ਵੀ ਲੜਾਈ ਪਾ ਦਈਏ। ਇਹ ਹਾਲਾਤ ਬਣ ਗਏ ਨੇ ਪਿੰਡਾਂ ਦੇ ਵਿੱਚ ਤੇ ਖਾਸ ਕਰਕੇ, ਮਾਫ ਕਰਨਾ, ਲਾਈਵ ਚੱਲਦਾ ਪਿਆ, ਪਿੰਡਾਂ ਦੇ ਵਿੱਚ ਖਾਸ ਕਰਕੇ ਇਹ ਹਾਲਾਤ ਬਣ ਗਏ ਨੇ। ਦਾਸ ਦੇ ਲਾਗਲੇ ਇੱਕ ਪਿੰਡ ਆ, ਉੱਥੇ ਦਾਸ ਨੂੰ ਸਰਪੰਚ ਸਿੰਘ ਦਾ ਫੋਨ ਆਇਆ। ਕਹਿਣ ਲੱਗਾ, ਸਰਪੰਚ ਸਾਹਿਬ ਕਹਿਣ ਲੱਗਾ ਕਿ ਤਾਂ ਗਿਆਨੀ ਜੀ ਬੜੀ ਮੰਦੀ ਹਾਲਤ ਆ। ਮੈਂ ਕਿਹਾ ਕੀ ਹੋ ਗਿਆ ਸਰਪੰਚ ਸਾਹਿਬ? ਉਹ ਕਹਿਣ ਲੱਗਾ ਕਿ ਪਿੰਡ ਦੇ ਵਿੱਚ ਕੋਈ ਅੱਗ ਲਾਉਂਦਾ ਤੇ ਫਲਾਣਾ ਜਾ ਕੇ ਸ਼ਿਕਾਇਤ ਲਾ ਆਉਂਦਾ, ਕਹਿੰਦਾ ਨਾਂ ਜਿਹੜਾ ਸਾਡਾ ਲੱਗ ਜਾਂਦਾ ਕਿ ਸਰਪੰਚ ਨੇ ਪ੍ਰਵਾਨਗੀ ਦਿੱਤੀ ਆ। ਕਹਿੰਦਾ ਇਹ ਹਾਲਾਤ ਬਣ ਗਏ ਨੇ ਪਿੰਡਾਂ ਦੇ ਵਿੱਚ, ਅੱਜ ਏਕਤਾ ਨਹੀਂ ਹੈਗੀ, ਏਕਤਾ ਨਹੀਂ ਹੈਗੀ। ਕੋਈ ਦੂਜੇ ਤੋਂ ਖੇਹ ਖਾਂਦਾ ਕਿ ਕੋਈ ਦੂਜੇ ਤੋਂ ਖਾਂਦਾ। ਸਾਡੇ ਵਿੱਚ ਈਰਖਾ ਇੰਨੀ ਵੱਧ ਗਈ ਆ ਕਿ ਫਲਾਣੇ ਨੇ ਕੋਠੀ ਕਿਉਂ ਪਾ ਲਈ, ਮੈਂ ਪਿੱਛੇ ਕਿਉਂ ਰਹਿ ਗਿਆ। ਤੇ ਜੇ ਉਹਨੇ ਮਿਹਨਤ ਕਰਕੇ ਕੋਠੀ ਪਾਈ ਹੁੰਦੀ ਆ, ਅਸੀਂ ਪਤਾ ਨਹੀਂ ਕਿਹੋ ਜਿਹੀਆਂ ਗੱਲਾਂ ਬਣਾਉਣ ਲੱਗਦਾ, ਸਮੈਕ ਵੇਚਦਾ ਈ, ਲੱਗਦਾ ਬਲੈਕ ਕਰਦਾ ਈ। ਇਹ ਹਾਲਾਤ ਬਣ ਗਏ ਨੇ ਸਾਡੇ। ਜਿੱਥੇ ਪਿੰਡਾਂ ਦੇ ਵਿੱਚ ਈਰਖਾ ਹੁੰਦੀ ਆ, ਉੱਥੇ ਸਾਡੇ ਗੁਰੂ ਘਰਾਂ ਦੇ ਵਿੱਚ ਵੀ ਈਰਖਾ ਜਿਹੜੀ ਬਹੁਤ ਆ। ਸਾਡੇ ਪਾਠੀ ਸਿੰਘ ਕਰੀ ਜਾਂਦੇ ਨੇ ਈਰਖਾ, ਗ੍ਰੰਥੀ ਸਿੰਘ ਈਰਖਾ ਕਰੀ ਜਾਂਦੇ ਆ, ਇੱਕ ਗ੍ਰੰਥੀ ਸਿੰਘ ਦੂਜੇ ਤੋਂ ਗ੍ਰੰਥੀ ਸਿੰਘ ਤੋਂ ਕਰੀ ਜਾ ਰਿਹਾ। ਅਸੀਂ ਗੁਰੂ ਦਾ ਪ੍ਰਚਾਰ ਕਰਨਾ ਕਿ ਈਰਖਾ ਸਿਖਾਉਣੀ ਆ? ਪਤਾ ਨਹੀਂ ਅਸੀਂ ਕਿਹੜੇ ਰਾਹ ਦੇ ਵਿੱਚ ਜਾ ਰਹੇ ਹਾਂ। ਸਾਨੂੰ ਪਾਤਸ਼ਾਹ ਨੇ ਕਿਹੜੇ ਰਾਹ ਵੱਲ ਤੋਰਿਆ ਸੀ ਤੇ ਅੱਜ ਕਿਹੜੇ ਰਾਹ ਵੱਲ ਤੋਰ ਰਿਹਾ। ਦਾਸ ਦੇ ਕੋਲ ਇੱਕ ਪਾਠੀ ਸਿੰਘ ਆਇਆ ਤੇ ਕਹਿਣ ਲੱਗਾ, ਆ ਕੇ ਸਾਥੀ ਨੂੰ ਕਹਿਣ ਲੱਗਾ, ਨਾਲ ਦੇ ਸਾਥੀ ਨੂੰ, ਇਹ 2000 ਜਦੋਂ ਦਾਸ ਨਵਾਂ ਨਵਾਂ ਆਇਆ ਸੀ ਇੱਥੇ ਪਿੰਡ ਦੇ ਵਿੱਚ, ਨਵਾਂ ਨਵਾਂ ਆਇਆ ਸੀ, ਇੱਕ ਗ੍ਰੰਥੀ ਸਿੰਘ ਦਾਸ ਦੇ ਕੋਲ ਆਇਆ। ਆ ਕੇ ਦਾਸ ਨੂੰ ਜਾਤਾਂ ਪਾਤਾਂ ਪੁੱਛਣ ਲੱਗ ਪਿਆ ਕਿ ਤੁਹਾਡੀ ਜਾਤ ਕੀ ਹੈ? ਤੇ ਨਾਲ ਦੇ ਸਾਥੀ ਨੇ ਕਿਹਾ ਕਿ ਤੁਸੀਂ ਆ ਕੇ ਜਾਤਾਂ ਪੁੱਛਣ ਵਾਸਤੇ ਆਏ ਜੇ ਕਿ ਡਿਊਟੀ ਲਾਉਣ ਵਾਸਤੇ ਆਏ ਜੇ? ਸਾਡੇ ਇਹ ਹਾਲਾਤ ਬਣ ਗਏ ਨੇ। ਅੱਜ ਗ੍ਰੰਥੀ ਸਿੰਘ ਵੀ ਦੂਜੇ ਗ੍ਰੰਥੀ ਸਿੰਘ ਤੋਂ ਆ ਕੇ ਜਾਤਾਂ ਪਾਤਾਂ ਪੁੱਛਦਾ ਪਿਆ ਕਿ ਅਸੀਂ ਜਾਤਾਂ ਪਾਤਾਂ ਦੇ, ਸਾਨੂੰ ਗੁਰੂ ਸਾਹਿਬ ਜੀ ਨੇ ਜਾਤਾਂ ਪਾਤਾਂ ਤੋਂ ਦੂਰ ਕੀਤਾ ਸੀ, ਅੱਜ ਅਸੀਂ ਆਪ ਖੁਦ ਜਾਤਾਂ ਪਾਤਾਂ ਦੇ ਵਿੱਚ ਫਸਦੇ ਪਏ ਹਾਂ। ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੇ ਸੰਗ ਸਾਧ। ਵੱਡਿਆਂ ਕੋ ਸਕਾ ਰੀਸ। ਮੇਰਾ ਸਾਹਿਬ ਕਹਿੰਦਾ ਪਿਆ ਕਿ ਵੱਡਿਆਂ ਨਾਲ ਕੀ ਰੀਸ ਕਰ ਲਾਂਗੇ।
ਕਿ ਜਦੋਂ ਪਹਾੜੀ ਰਾਜੇ, ਇਤਿਹਾਸ ਦੇ ਵਿੱਚ ਵੀ ਘਟਨਾ ਮਿਲਦੀ ਕਿ ਪਹਾੜੀ ਰਾਜੇ ਸਾਹਿਬ ਸ੍ਰੀ ਗੁਰੂ ਕਲਗੀਧਰ ਪਾਤਸ਼ਾਹ ਦੇ ਕੋਲ ਆਉਂਦੇ ਨੇ, ਆ ਕੇ ਪਾਤਸ਼ਾਹ ਨੂੰ ਕਹਿਣ ਲੱਗੇ, ਪਾਤਸ਼ਾਹ ਅਸੀਂ ਤੁਹਾਡੇ ਨਾਲ ਦੋਸਤੀ ਕਰ ਲੈਂਦੇ ਹਾਂ, ਪਰ ਸਾਡੀ ਇੱਕ ਸ਼ਰਤ ਆ, ਆਹ ਜਿਹੜੇ ਤੂੰ ਨੀਵੀਂ ਜਾਤ ਵਾਲੇ ਰੱਖੇ ਨੇ, ਆ ਛੀਂਬੇ ਜੱਟ ਮਜ਼੍ਹਬੀ ਸਾਰੇ ਆ ਜਿਹੜੇ ਰੱਖੇ ਨਾ, ਇਹਨਾਂ ਨੂੰ ਨੀਵੇਂ ਰੱਖਣਾ। ਜਦੋਂ ਅਸੀਂ ਪ੍ਰਸ਼ਾਦਾ ਛਕਾਂਗੇ, ਪ੍ਰਸ਼ਾਦਾ ਜਿਹੜਾ ਸਾਡਾ ਬਚ ਜਾਵੇਗਾ ਇਹ ਉਹ ਛਕਣਗੇ, ਅਸੀਂ ਇਹਨਾਂ ਨੂੰ ਬਰਾਬਰ ਨਹੀਂ ਬਹਾਉਣਾ ਗਾ। ਤੇ ਮੇਰੇ ਸਾਹਿਬ ਨੇ ਕਿਹਾ ਸੀ ਕਿ ਇਨ੍ਹੀਂ ਕੀ ਕਿਰਪਾ ਕੇ ਸੱਜੇ ਹਮ ਹੈ, ਕਿ ਇਹਨਾਂ ਦੀ ਕਿਰਪਾ ਦੇ ਨਾਲ ਸੱਜੇ ਹਾਂ ਤੇ ਇਹਨਾਂ ਤੋਂ ਬਿਨਾਂ ਅਸੀਂ ਕਦੇ ਦੂਰ ਨਹੀਂ ਹੋ ਸਕਦੇ, ਕਿਉਂਕਿ ਜੰਗ ਦੇ ਮੈਦਾਨ ਦੇ ਵਿੱਚ ਇਹਨਾਂ ਨੇ ਸਾਡਾ ਸਾਥ ਦੇਣਾ, ਤੁਹਾਡਾ ਤਾਂ ਪਤਾ ਨਹੀਂ ਕਿਹੜੇ ਵੇਲੇ ਭੱਜ ਜਾਣਾ। ਕਿਉਂਕਿ ਅੱਜ ਇਨਸਾਨ ਦੇ ਜੇ ਚਾਰ ਪੈਸੇ ਕੋਲ ਹੈਗੇ ਨੇ ਤੇ ਤੁਹਾਡੇ ਸੁੱਖ ਦੇ ਵਿੱਚ ਸਾਰੇ ਖਲੋਣਗੇ। ਜਦੋਂ ਤੁਹਾਡੇ ਉੱਤੇ ਮੁਸੀਬਤ ਆਵੇਗੀ, ਜਿਹੜੇ ਤੁਹਾਨੂੰ ਭਰਾ ਭਰਾ ਕਹਿੰਦੇ ਨੇ, ਵੀਰ ਵੀਰ ਕਹਿੰਦੇ ਨੇ, ਇਹ ਸਾਰੇ ਭੱਜ ਜਾਣਗੇ, ਫਿਰ ਕੋਈ ਵੀ ਲਾਗੇ ਨਹੀਂ ਖਲੋਂਦਾ ਗਾ। ਤੇ ਪਹਾੜੀ ਰਾਜਿਆਂ ਨੇ ਵੀ ਇਦਾਂ ਹੀ ਕੀਤਾ ਸੀ, ਉਹਨਾਂ ਨੇ ਸਾਹਿਬ ਦੇ ਨਾਲ ਈਰਖਾ ਕੀਤੀ ਸੀ ਤੇ ਮੁੜ ਕੇ ਜੰਗ ਮੈਦਾਨ ਦੇ ਵਿੱਚ ਲੜਾਈ ਹੋਈ ਸੀ। ਫਿਰ ਪਹਾੜੀ ਰਾਜੇ ਸਾਡੇ ਸਾਹਿਬ ਦੇ ਨਾਲ ਈਰਖਾ ਕਰਦੇ ਰਹੇ, ਜਿਨ੍ਹਾਂ ਦੇ ਬਜ਼ੁਰਗਾਂ ਦੀ ਲਾਜ ਜਿਹੜੀ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਰੱਖੀ ਸੀ, ਇਹ ਫਿਰ ਉਹਨਾਂ ਦੀ ਜਿਹੜੇ ਨਾਲ ਈਰਖਾ ਕਰਦੇ ਰਹੇ। ਤੇ ਅੱਜ ਵੀ ਜਿਹੜੀ ਹਿੰਦੂ ਮੱਤ ਦੇ ਵਿੱਚ ਸਾਡੇ ਨਾਲ ਈਰਖਾ ਕੀਤੀ ਜਾਂਦੀ ਹੈ। ਪਿਤਾ ਦਿੱਲੀ ਵਿੱਚ ਜਿਨ੍ਹਾਂ ਲਈ ਤੂੰ ਵਾਰਿਆ, ਡਾਢਾ ਹਿੰਦੂਆਂ ਲਈ ਕਸ਼ਟ ਸਹਾਰਿਆ, ਜਿਨ੍ਹਾਂ ਦੀ ਪੁਕਾਰ ਸੁਣ ਦਿੱਤੀ ਕੁਰਬਾਨੀ, ਅੱਜ ਉਹੀ ਤੇਰਾ ਤਾਜ ਵੇਖ ਰਹਿੰਦੇ ਸੜਦੇ, ਜਿਨ੍ਹਾਂ ਦੀਆਂ ਕਦੇ ਤੂੰ ਬਚਾਈਆਂ ਬੋਦੀਆਂ, ਅੱਜ ਉਹੀ ਤੇਰੀ ਪੱਗ ਨੂੰ ਸਵਾਲ ਕਰਦੇ। ਤੇ ਵਿਦਵਾਨ ਨੇ ਬੜਾ ਸੋਹਣਾ ਲਿਖਿਆ ਸੀ, ਇੱਕ ਗੀਤ ਲਿਖਿਆ ਸੀ। ਇਹ ਗੀਤ ਉਦੋਂ ਆਇਆ ਸੀ ਜਦੋਂ 2018 ਦੇ ਵਿੱਚ ਮੋਦੀ ਸਰਕਾਰ ਨੇ ਐਲਾਨ ਕੀਤਾ ਸੀ ਕਿ ਮੈਂ ਪੀਲੀਆਂ ਪੱਗਾਂ ਵਾਲੇ ਰਹਿਣ ਨਹੀਂ ਦੇਣਗੇ। 2019 ਦੇ ਵਿੱਚ ਫਿਰ ਇਹ ਗੀਤ ਲਿਖਿਆ ਸੀ ਦਾਸ ਦੇ ਵੱਡੇ ਉਸਤਾਦ ਜੀ। ਤੇ ਅੱਜ ਸਾਡੇ ਇਹ ਹਾਲਾਤ ਬਣ ਗਏ ਨੇ। ਅੱਜ ਜਿਨ੍ਹਾਂ ਦੀਆਂ ਅਸੀਂ ਬੋਦੀਆਂ ਬਚਾਈਆਂ ਸੀ, ਔਰ ਅੱਜ ਉਹੀ ਸਾਡੀ ਪੱਗ ਨੂੰ ਸਵਾਲ ਕਰਦੇ ਪਏ ਨੇ। ਤੇ ਅੱਜ ਉਹੀ ਸਰਕਾਰ ਜਿਹੜੀ ਸਰਕਾਰੀ ਦਰਬਾਰ ਦੇ ਵਿੱਚ ਐਲਾਨ ਕੀਤਾ ਜਾਂਦਾ ਕਿ ਅੱਜ ਪੀਲੀਆਂ ਪੱਗਾਂ ਵਾਲੇ ਮੈਂ ਰਹਿਣ ਨਹੀਂ ਦੇਣਗੇ, ਅੱਜ ਨੀਲੀਆਂ ਪੱਗਾਂ ਵਾਲੇ ਰਹਿਣ ਨਹੀਂ ਦੇਣਗੇ। ਜਿੰਨਾ ਦਾ ਜਿੰਨਾ ਭਲਾ ਕਰਨ ਦੀ ਕੋਸ਼ਿਸ਼ ਕਰੋਗੇ, ਦੁਨੀਆ ਦੇ ਲੋਕ ਤੁਹਾਨੂੰ ਓਨਾ ਹੀ ਦਬਾਉਣਗੇ। ਇਸੇ ਕਰਕੇ ਯਤਨ ਕਰੋ ਆਪਣੀ ਕੌਮ ਨੂੰ ਬਚਾਈਏ। ਸਾਡੀ ਕੌਮ ਜਿਹੜੀ ਜਿਵੇਂ ਨਸ਼ਿਆਂ ਦੇ ਵਿੱਚ ਫਸਦੀ ਪਈ ਆ, ਸਾਡੇ ਨੌਜਵਾਨ ਗੱਭਰੂ ਜਿਹੜੇ ਆ ਟੀਕੇ ਲਾ ਲਾ ਕੇ ਮਰਦੇ ਪਏ, ਅਖਬਾਰਾਂ ਭਰੀਆਂ ਪਈਆਂ ਨੇ। ਕੱਲ੍ਹ ਫਿਰੋਜ਼ਪੁਰ ਦੇ 4 ਮੁੰਡੇ ਜਿਹੜੇ ਟੀਕਾ ਲਾ ਕੇ ਮਰ ਗਏ ਨੇ, ਇੱਕ 14 ਸਾਲ ਦਾ, ਇੱਕ 17 ਸਾਲ ਦਾ ਤੇ ਇੱਕ 21 ਸਾਲ ਦਾ ਤੇ ਇੱਕ 23 ਸਾਲ ਦਾ।
ਚਾਰ ਮੁੰਡੇ ਟੀਕਾ ਲਾਉਂਦੇ ਮਰ ਗਏ ਨੇ। ਮੋਗੇ ਸ਼ਹਿਰ ਦੇ ਵਿੱਚ ਇੱਕ ਲਾਗੇ ਪਿੰਡ ਆ, ਉੱਥੇ ਚਾਰ ਧੀਆਂ ਸਾਡੀਆਂ ਭੈਣਾਂ, ਉਹ ਟੀਕਾ ਲਾਉਂਦੀਆਂ, ਉਹ ਵੀ ਨਾਲ ਹੀ ਥਾਂ ਤੇ ਟੀਕਾ ਜਿਹੜਾ ਗਲਤ ਥਾਂ ਤੇ ਲੱਗ ਗਿਆ ਤੇ ਨਾਲ ਹੀ ਮੁੱਕ ਗਈਆਂ। ਇੱਥੇ ਮਾਂ ਪਿਓ ਨੂੰ ਬੇਨਤੀ ਆ ਕਿ ਆਪਣੇ ਬੱਚਿਆਂ ਦਾ ਖਿਆਲ ਰੱਖੋ। ਆ ਸੋਸ਼ਲ ਮੀਡੀਆ ਇਸ ਕੰਮ ਦੇ ਨਾਲ ਹੀ ਭਰਿਆ ਪਿਆ, ਅਖਬਾਰਾਂ ਸਾਡੀਆਂ ਭਰੀਆਂ ਪਈਆਂ ਨੇ। ਅੱਜ ਜਿਹੜਾ ਨਸ਼ਾ ਵੇਚ ਵੇਚ ਕੇ ਅਸੀਂ ਦੂਸਰੇ ਦਾ ਘਰ ਤਬਾਹ ਕਰਦੇ ਹਾਂ, ਇਹ ਨਹੀਂ ਸੋਚਣਾ ਕਿ ਸਾਡਾ ਨਹੀਂ ਹੋਵੇਗਾ, ਸਾਡਾ ਵੀ ਹੋਵੇਗਾ। ਕਿਉਂਕਿ ਸਾਹਿਬ ਜੀ ਕਹਿੰਦੇ, ਜੇਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਕਿ ਜਿੱਦਾਂ ਦਾ ਅਸੀਂ ਬੀਜ ਬੀਜਾਂਗੇ, ਸਾਨੂੰ ਫਲ ਵੀ ਉਦਾਂ ਦਾ ਮਿਲੇਗਾ। ਜੇ ਅਸੀਂ ਚੰਗਾ ਬੀਜ ਬੀਜਾਂਗੇ, ਸਾਨੂੰ ਚੰਗਾ ਫਲ ਮਿਲੇਗਾ। ਜੇ ਅਸੀਂ ਬੁਰਾ ਬੀਜ ਬੀਜਾਂਗੇ, ਸਾਨੂੰ ਵੀ ਫਲ ਉਹੋ ਜਿਹਾ ਮਿਲੇਗਾ। ਯਤਨ ਕਰੋ, ਆਪਣੀ ਕੌਮ ਨੂੰ ਬਚਾਓ, ਆਪਣੇ ਬੱਚਿਆਂ ਨੂੰ ਬਚਾਓ, ਬੱਚਿਆਂ ਦਾ ਖਿਆਲ ਰੱਖੋ ਕਿ ਇਹਨਾਂ ਦੀ ਸੰਗਤ ਕਿੱਦਾਂ ਦੀ ਆ। ਤੇ ਇੱਕ ਅਕਾਲ ਪੁਰਖ ਪਰਮਾਤਮਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਵਿਸ਼ਵਾਸ ਰੱਖੋ। ਸੋ ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨੀਆਂ, ਗੁਰਮਤਿ ਵਿਚਾਰਾਂ ਕਰਦਿਆਂ ਹੋ ਗਈਆਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਗਲਤੀਆਂ, ਅਣਜਾਣ ਜਿਹਾ ਬੱਚਾ ਸਮਝ ਕੇ ਮਾਫ ਕਰਨਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਆਪ ਸਰਬੱਤ ਸੰਗਤ ਬਖਸ਼ ਲੈਣਾ ਜੀ। ਜੇ ਦਾਸ ਦੇ ਸ਼ਬਦਾਂ ਦੇ ਨਾਲ ਕਿਸੇ ਨੂੰ ਗੁੱਸਾ ਲੱਗਾ, ਦਾਸ ਖਿਮਾ ਦਾ ਜਾਚਕ ਹੈ, ਕਿਉਂਕਿ ਗੁਰੂ ਰਾਮਦਾਸ ਦੇ ਦਰ ਦਾ ਕੁੱਤਾ ਹੈ। ਗੁਰੂ ਰਾਮਦਾਸ ਮਹਾਰਾਜ ਜੀ ਨੇ ਡਿਊਟੀ ਬਖਸ਼ ਕੀਤੀ, ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਆਪ ਸਰਬੱਤ ਸੰਗਤ ਬਖਸ਼ ਲੈਣਾ ਜੀ। ਬੁਲਾਓ ਫਤਿਹ ਜੀ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।